ਕਰ ਰਹੇ ਹੋ?
ਸਾਨੂੰ ਕੁੱਟ ਕੇ ਨੇ ਆ ਰਿਹਾ
ਕਿੱਥੋਂ ਦੇ ਰਹਿਣ ਵਾਲੇ ਨੇ?
ਪੰਜੇ ਕੇ ਰਹਿਣ ਵਾਲੇ।
ਪ- ਉਹ, ਸ- ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸੁਰਜੀਤ ਸਿੰਘ ਰਾਏ। ਆ ਸੰਗਤਾਂ ਬਿਆਸ ਤੋਂ, ਡੇਰਾ ਰਾਧਾ ਸਵਾਮੀ ਸਤਸੰਗ ਬਿਆਸ ਤੋਂ ਵਾਪਸ ਆ ਰਹੀਆਂ ਸੀ। ਅੱਜ ਇਹਨਾਂ ਨਾਲ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ ਤੇ ਆ ਦੇਖੋ, ਸੰਗਤਾਂ ਬਹੁਤ ਜ਼ਿਆਦਾ ਖੜੀਆਂ, ਸਾਰਾ ਇਕੱਠ ਖੜਿਆ ਹੈ ਤੇ ਬਾਈ ਆਦੇ ਜ਼ਬਾਨੀ ਦੱਸਣਗੇ ਕੀ ਘਟਨਾ ਵਾਪਰੀ ਹੈ। ਬਾਈ ਜੀ, ਇੱਥੇ ਆ ਕੇ ਵੱਟੇ ਰੋੜੇ ਵੀ ਚੱਲੇ ਆ, ਲੜਾਈ ਵੀ ਹੋਈ ਹੈ। ਆਹ ਵੱਟੇ ਫ- ਫੜੇ ਹੋਏ ਇੱਥੇ। ਬਾਈ ਜੀ, ਆਹ ਮੁੰਡੇ ਦੇ ਸੱਟ ਲੱਗੀ ਹੈ ਸਿਰ 'ਚ। ਮਾਤਾ, ਕੀ ਗੱਲ ਬਣੀ ਹੈ? ਮਾਤਾ ਦੱਸਿਆ।
ਆਏ ਮੇਰੇ ਪੁੱਤਰ ਨੂੰ ਆ ਮਗਰੂ ਆਏ ਨੇ, ਕਹਿੰਦੇ ਮਾਰਾ ਨੇ।
ਕੈਂਟਰ ਮਾਰਿਆ ਨੇ?
ਆ ਜੀ ਉੱਥੇ ਖੜਿਆਂ ਜਾਈ ਲੱਗਿਆਂ ਦੇ। ਹਾਂ।
ਅੱਛਾ, ਕਿ ਬਾਈ ਜੀ, ਕਿ ਸੱਟ ਲੱਗੀ ਤੁਹਾਡੇ?
ਆਏ ਆਏ ਕਿਆ ਸਾਡੇ ਗਲ ਪੈ
ਇਹ ਕੀ ਕੀ ਮ- ਵੱਜਿਆ ਕੀ ਹੈ? ਸੋਟੀ ਮਾਰੀ ਕਿ ਵੱਟਾ?
ਰੋੜੇ ਮਾਰੇ ਨੇ ਉਹਨਾਂ ਰੋੜੇ ਮਾਰੇ ਨੇ ਉਹਨਾਂ।
ਹਾਂਜੀ, ਰੋੜੇ ਮਾਰੇ। ਕ- ਅ, ਸਹੀ ਗੱਲ ਦੱਸੋ ਕੀ ਹੋਈ ਹੈ।
ਉਹਨਾਂ ਯਾਰ ਦੱਸਾਂ ਉੱਥੇ ਯਾਰ, ਚੱਲ ਉਹਨਾਂ ਸਾ ਉੱਥੇ ਮਾੜੀ ਜਿਹੀ ਨਾ ਸਾਈਡ ਲੱਗੀ ਹੈ।
ਖੜ ਜਾ, ਖੜ ਜਾ, ਇੱਥੇ ਖੜ ਜਾ। ਹਾਂਜੀ।
ਇਹ ਮੇਰੀ ਬ੍ਰੇਕ ਲੱਗ ਗਈ ਥੋੜੀ, ਠੀਕ ਹੈ। ਇਹ ਤਾਂ ਗਲਤੀ ਹੋ, ਇਹ ਟਰੈਕਟਰ ਚਲਾ ਰਿਹਾ, ਕਹਿੰਦਾ ਗਲਤੀ ਮਾੜੀ ਤਾਂ ਅਸੀਂ ਮੰਨ ਵੀ ਲਈ, ਆਖੇ ਚੱਲ ਮਾਂ ਗਲਤੀ ਹੋ ਗਈ।
ਟ- ਇਹ ਟਰੈਕਟਰ ਚਲਾਉਂਦਾ ਸੀ?
ਅੱਗੋਂ ਟ- ਟਰੈਕਟਰ ਹੈਗਾ ਹਿੱਟ ਵਾਲਾ, ਰੋੜੇ ਵਾਲਾ, ਇਹਨੇ ਸਾਈਡ ਮਾੜੀ ਕੀਤੀ ਤੇ ਉਹ ਅੱਗੋਂ ਇਹਨਾਂ ਫੁੱਲ ਭਜਾ ਤੇ ਨਾ ਇਹਨਾਂ ਸਾਈਡ ਵੱਜੀ, ਫਿਰ ਹੀ ਬਚਤ ਹੋ ਗਈ ਏ।
ਠੀਕ ਹੈ। ਠੀਕ ਹੈ।
ਤੇ ਇਹਨਾਂ ਦਾ ਤੇ ਮੇਰਾ ਕੀ ਇੱਥੇ ਆ ਅਸੀਂ ਫਿਰ ਠੰਡੇ, ਅਸੀਂ ਐਸੇ ਕੋਲ ਉੱਥੇ ਨਹੀਂ ਠੱਲਾ ਮੂੰਹ ਉੱਤੇ ਟਰਾਲੀ ਨਹੀਂ ਠੱਲੀ।
ਠੀਕ ਹੈ, ਠੀਕ ਹੈ।
ਅਸੀਂ ਕਿਹਾ ਲੜਾਈ ਨਾ ਹੋ ਜਾਵੇ, ਠੀਕ ਹੈ।
ਆ ਵੇਖ ਅੱਡਾ ਦੋੜੇ ਕਰਾਂ ਦੇ ਹੂਤਰ
ਅ, ਠੀਕ ਹੈ।
ਤੇ ਅੱਗੋਂ ਸਾਨੂੰ ਕਹਿੰਦੇ ਤੁਹਾਨੂੰ ਉੱਥੇ ਜਾ ਕੇ ਪੁੱਛਾਂਗੇ।
ਅੱਛਾ, ਤੇ ਹੁਣ ਕੀ ਇਹ ਇੱਟ ਮਾਰੀ ਨੇ, ਰੋੜਾ ਮਾਰਾ, ਸੋਟੀ?
ਰੋੜਾ ਮਾਰਨ, ਇਹਨੂੰ ਹੀ ਮਾਰਨ, ਮੈਨੂੰ ਵੀ, ਮੇਰੇ ਭਰਾ ਨੂੰ।
ਇੱਟ ਇੱਟਾਂ ਮਾਰੀਆਂ ਨੇ।
ਅੱਛਾ, ਸਾਰੀ ਸੰਗਤ ਟਰਾਲੀ ਦੇ ਉੱਪਰ। ਉਹ ਕਿ- ਕਿੱਥੋਂ ਦੇ ਰਹਿਣ ਵਾਲੇ ਆ?
ਕਮਰਿਆਂ ਦੇ ਰਹਿਣ ਵਾਲੇ ਗਏ ਨੇ।
ਕਮਰੇ ਵਾਲੇ ਦੇ।
ਇਹਨਾਂ ਨੇ ਵੀ ਕਮਰਿਆਂ ਦੇ ਲਗਾ ਕਾਂਡ ਕੈਂਟਰ।
ਮੇਰੀ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਹੈ, ਹਰੀ ਕੇ ਪੱਤਣ ਤੇ ਬਿਆਸ ਤੋਂ ਆ ਰਹੇ ਸੀ, ਰਸਤੇ ਵਿੱਚ ਅੱਗੇ ਪਿੱਛੇ ਕ੍ਰੋਸ ਕ੍ਰੋਸ ਹੀ ਕਰ ਰਹੇ ਸੀ ਨਾ, ਤੇ ਥੋੜੀ ਬਹੁਤੀ ਟਰਾਲੀ ਲੱਗ ਗਈ ਛੋਟੇ ਹਾਥੀ ਨੂੰ।
ਅੱਗੇ ਆਣ ਤੇ ਖਲੋ ਗਿਆ।
ਅੱਗੇ ਮੈਂ ਕਿਹਨੂੰ ਪੂਰੀ ਹਿਸਟਰੀ ਪਤਾ। ਹਾਂਜੀ ਬਜ਼ੁਰਗੋ, ਕੀ ਗੱਲ ਹੋਈ ਹੈ?
ਸਰ ਜੀ, ਉਹ ਅਹ, ਨਹੀਂ ਕ੍ਰਾਸ ਹੁੰਦਾ ਸੀ, ਉਹ ਸਪੀਡ ਲਗਾ ਤੇ ਅੱਗੇ ਖੜੁੱਕਾ ਗਾ ਸੀ ਟਰੈਕਟਰ ਨੇ, ਮਾੜੀ ਬ੍ਰੇਕ ਦਿੱਤੀ, ਉਹ ਟਰਾਲੀ ਦੀ ਸਾਈਡ ਲੱਗ ਗਈ।
ਹਾਂਜੀ। ਸਾਰੀ ਸੱਟ ਲੱਗ ਗਈ। ਤੇ ਕਿ- ਕਿੰਨਿਆਂ ਕੋ ਕਿੰਨਿਆਂ ਨੂੰ ਸੱਟਾਂ ਲੱਗ ਚੁੱਕੀਆਂ ਨੇ?
ਮਾੜੀ ਜਿਵੇਂ ਲੱਗੀ ਸੱਟ ਮੁੰਡੇ ਨੂੰ।
ਉਹਨਾਂ ਨੂੰ ਕੋਣ ਲੱਗੀਆਂ, ਉਹ ਸਹੀ ਸਲਾਮਤ ਨੇ।
ਉਹਨਾਂ ਨੂੰ ਕੁਛ ਨਹੀਂ ਹੋਇਆ, ਉਹਨਾਂ ਰੋੜੇ
ਇਹ ਬਾਕੀ ਸੰਗਤਾਂ ਸਹੀ ਨੇ? ਤੇ ਹਾਂਜੀ, ਤੁਸੀਂ ਰੋਕ ਰਹੇ ਹੋ?
ਸਾਨੂੰ ਕੁੱਟ ਕੇ ਨੇ ਆ ਰਿਹਾ
ਕਿੱਥੋਂ ਦੇ ਰਹਿਣ ਵਾਲੇ ਨੇ?
ਪੰਜੇ ਕੇ ਰਹਿਣ ਵਾਲੇ।
ਅਸੀਂ ਤੇ ਪੰਜੇ ਉਹ ਕਮਰਿਆਂ ਵਾਲੇ
ਪ- ਉਹ ਤੁਸੀਂ ਪੰਜੇ ਕੇ ਦੇ?
ਹਾਂਜੀ, ਅਸੀਂ ਪੰਜੇ ਕੇ।
ਹਾਂਜੀ, ਇੱਕ ਟਰਾਲੀ ਪੰਜੇ ਕੇ ਦੀ ਹੈ, ਦੂਜੇ ਜਲਾਲਾਬਾਦ ਕਮਰੇ ਵਾਲੇ ਦੇ ਹੈ, ਜੋ ਸੱਟ ਫੇਟਾ ਕਰ ਗਏ ਹੈ। ਆਹ ਤਸਵੀਰਾਂ ਨੂੰ ਅੱਗੇ ਸ਼ੇਅਰ ਕਰ ਦਿਓ। ਤੁਸੀਂ ਥਾਣੇ ਵਗੈਰਾ ਦਰਖਾਸਤ ਦਿੱਤੀ ਕਿ ਨਹੀਂ? ਥਾਣੇ ਵਗੈਰਾ, ਥਾਣੇ ਦਰਖਾਸਤ ਦਿੱਤੀ ਕਿ ਨਹੀਂ?
ਸਾਡੀਆਂ ਜੋੜੀਆਂ ਦੇ
ਤੁਸੀਂ ਇੱਥੇ ਨਾ ਅ, ਚੌਂਕੀ ਹੈ ਇੱਥੇ ਹਰੀ ਕੇ ਅ, ਹਰੀ ਕੇ ਪੱਤਣ, ਤੁਸੀਂ ਉੱਥੇ ਦਰਖਾਸਤ ਦੇ ਕੇ ਆਓ, ਇਤਲਾਹ ਦੇ ਕੇ ਆਓ। ਤੁਹਾਡੇ ਨਾਲ ਪੱਟੀ ਲਵਾ ਲਓ, ਤੁਹਾਡੇ ਜਾਂ ਦਾਖਲ ਹੋ ਜਾਓ।
ਉਹਨਾਂ ਪੱਟ
ਇੱਕ ਇਹ ਮੈਂ- ਮੈਂ ਵਿਖਾ ਨਹੀਂ ਸਕਦਾ, ਬਲੱਡ ਵੀ ਆ ਰਿਹਾ ਇਹਨਾਂ, ਮੈਂ ਦਿਖਾ ਨਹੀਂ ਸਕਦਾ ਸਿਰ ਵਿੱਚੋਂ। ਤੇ ਲੜਾਈ ਹੁਣ ਵੱਟੇ ਚੱਲਿਆ, ਛੋਟੇ ਛੋਟੇ ਬੱਚੇ ਸੀ, ਜੇ ਸਕੋਣੀ ਘਟਨਾ ਜ਼ਿਆਦਾ ਵਾਪਰ ਜਾਂਦੀ।
ਆ ਗਿਆ, ਆ ਗਿਆ, ਇਹਨੂੰ ਛਿੱਕਾ ਸੀ, ਛਿੱਕ ਇਹਨੂੰ ਚੱਕ ਕੇ ਲਿਆ ਗਿਆ ਤਾਂ ਮੈਂ ਬਚਾਵਣ ਲੱਗਾ ਤਾਂ
ਹਾਂਜੀ,
ਇਹਨੂੰ ਖਿੱਚ ਤੇ ਲਾ ਕੇ ਇਹਨੂੰ ਖਿੱਚ।
ਤਾਂ ਲੜਾਈ ਪਈ ਸਾਡੀ।
ਇਹਨੂੰ ਖਿੱਚਿਆ ਨੇ?
ਛਿੱਕਾ ਸੀ
ਕੌਣ ਆ, ਕੌਣ ਹੈ ਉਹ, ਕੌਣ ਹੈ?
ਮੁੰਡੇ ਹੈਗੇ ਨੇ ਕਮਰਿਆਂ ਵਿੱਚ, ਕਮਰਿਆਂ ਵਿੱਚ।
ਅਰੇ ਲੜਕੀ ਨੂੰ ਖਿੱਚਿਆ ਨੇ?
ਤਾਂ ਛਿੱਕਾ ਤਾਂ ਲੜਾਈ ਸਾਡੇ ਪਈ।
ਕਾਰਨ ਕਾਰਨ ਖਿੱਚਦੇ ਕਿਉਂ ਹੈ?
ਇਹ ਕਰ ਕੀ ਵੱਜੀ ਨਾ ਵੱਜੀ ਟਰਾਲੀ ਇਸ ਕਾਰਨ ਇਹਨੂੰ ਕੁੜੀਆਂ ਨੂੰ ਜਾਣ ਕੇ ਕਹਿੰਦਾ ਸੀ ਤੁਸੀਂ ਆ ਜਾਓ ਖੜੀ ਤੇ।
ਉਹ ਇਹ ਸਾਈਡ ਲੱਗਣ ਪਰ ਅਸੀਂ ਕਿ
ਮੈਂ ਇਹ ਗੱਲ ਕਿਹਾ ਸੀ ਲੜਾਈ ਨਹੀਂ ਲੈਣੇ ਆ, ਠੀਕ ਹੈ। ਇਹਨਾਂ ਜਾਣ ਕਰਕੇ ਮੇਰੇ ਵੀਰ ਪੰਗਾ ਲਿਆ ਤਾਂ ਅਸੀਂ ਮਗਰ ਭੱਜਿਆ ਤਾਂ ਉਹਨੇ ਮਾਰ ਕੇ ਸਾਥ ਨਿਕਲ ਕੇ ਨਿਕਲ ਗਿਆ।
ਦੇਖੋ ਜੀ, ਇਹ ਲੜਕੀ ਨਾਲ ਛੇੜਛਾੜ ਕਰਦੀ ਸੀ, ਰੋਕਣ ਦੇ ਬਜਾਏ ਇੱਟਾਂ ਵੱਟੇ ਰੋੜੇ ਚੱਲਦੇ ਆ। ਇਹ ਬਿਆਸ ਤੋਂ ਆ ਰਹੀਆਂ ਸੰਗਤਾਂ, ਇੱਕ ਟਰਾਲੀ ਪੰਜੇ ਕੋ ਉਤਾੜ ਪੰਜੇ ਕੋ ਤਾੜ, ਦੂਜੇ ਜਿੰਨਾ ਸੱਟਾਂ ਕੀਤੀਆਂ ਉਹ ਕਮਰੇ ਵਾਲੇ ਜਲਾਲਾਬਾਦ ਤੋਂ ਰਹਿਣ ਵਾਲੇ ਐ।
ਹਾਂਜੀ, ਪੰਜੇ ਕੋ
ਆਹ ਦੇਖੋ, ਸਾਰੀ ਅਫੜਾ ਤਫੜੀ ਮਚੀ ਹੋਈ ਹੈ। ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਵੀ ਪਿੱਛੇ ਸੀ ਤੇ ਸਾਨੂੰ ਵੀ ਬੋਲੇ ਨੇ ਉਹ।
ਤੁਹਾਡੇ ਨਾਲ ਵੀ ਲੜਾਈ ਕੀਤੀ ਨੇ?
ਪੁੱਠੇ ਬੋਲੇ।